ਨਮਸਕਾਰ। ਜਿਵੇਂ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਪੰਕਜ ਗੁਪਤਾ ਜੀ, ADM cardiologist ਨੇ, ਇੰਟਰਵੈਂਸ਼ਨਲ, ਇਹ ਸਾਡੇ ਹਸਪੀਟਲ 'ਚ ਨੇ। ਲੇਕਿਨ ਸਾਨੂੰ ਹੁੰਦਾ ਵੀ ਆਪਾਂ ਕਿੱਥੇ ਕਿੱਥੇ ਧਿਆਨ ਰੱਖੀਏ, ਤੇ ਮੈਂ ਡਾਕਟਰ ਸਾਹਿਬ ਨੂੰ ਗੁਜ਼ਾਰਿਸ਼ ਕਰਦਾ, ਡਾਕਟਰ ਸਾਹਿਬ, ਅੱਜ ਕੱਲ੍ਹ ਜਿਵੇਂ ਪੇਸ਼ੈਂਟ ਆਉਂਦੇ ਨੇ ਯੰਗ, ਕੋਈ 45 ਸਾਲ, ਕੋਈ 50 ਸਾਲ, ਕੋਈ 55 ਸਾਲ, ਕੋਈ ਇਹਨਾਂ 'ਚ ਆਪਾਂ ਨੂੰ, ਕਿਉਂਕਿ ਆਮ ਲੋਕਾਂ ਨੂੰ ਕੀ ਲੱਗਦਾ ਵੀ ਗੈਸ ਬਣੀ ਹੈ ਮੇਰੇ ਤੇ, ਉਹ ਆਮ ਤੌਰ ਤੇ ਵੀ ਜਾਂ ਮੇਰੇ ਨਹੀਂ ਹੋ ਸਕਦਾ ਇਹ ਦਰਦ ਮੇਰਾ ਹਾਰਟ ਦਾ ਨਹੀਂ ਹੈ। ਤੇ ਕੁਝ ਲੋਕਾਂ ਨੂੰ ਰੌਲਾ ਹੁੰਦਾ ਵੀ ਹੋ ਸਕਦਾ ਇਹ ਕੋਵਿਡ ਕਰਕੇ ਅੱਜ ਕੱਲ੍ਹ ਹੋ ਰਿਹਾ। ਆਪਾਂ ਨੂੰ ਕਿਹਨਾਂ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਵੀ ਹਾਰਟ ਵੱਲੋਂ ਵੀ ਧਿਆਨ ਰੱਖੀਏ, ਵੀ ਇਹ ਨਾ ਹੋਵੇ ਆਪਾਂ ਕੋਈ ਚੀਜ਼ ਮਿਸ ਕਰ ਦਈਏ, ਜਿੱਥੇ ਆਪਾਂ ਨੂੰ ਕੋਈ ਕੰਪਲਿਕੇਸ਼ਨ, ਆਪਾਂ ਨੂੰ ਪਹਿਲੇ ਹੀ ਧਿਆਨ ਰੱਖੀਏ, ਆਮ ਲੋਕਾਂ ਨੂੰ ਪਤਾ ਹੋਵੇ ਵੀ ਆਪਾਂ ਕਿੱਥੇ ਕਿੱਥੇ ਇਹਨਾਂ ਨੂੰ ਚੀਜ਼ਾਂ ਨੂੰ ਬਚਾਅ ਕਰਨਾ ਹੈ।
ਠੀਕ। ਦੇਖੋ, ਇਹ ਬਿਲਕੁਲ ਸਹੀ। ਅੱਜ ਕੱਲ੍ਹ ਅਸੀਂ ਵੀ ਆਪਣੇ OPD 'ਚ ਇਹੀ ਦੇਖ ਰਹੇ ਹਾਂ ਕਿ ਜਿਹੜੇ ਯੰਗ ਅੱਜ ਕੱਲ੍ਹ ਜਿਹੜੇ ਹਾਰਟ ਦੀ ਪ੍ਰੋਬਲਮਸ ਨਾਲ ਹੈ, ਬਹੁਤ ਜ਼ਿਆਦਾ ਯੰਗ ਪੇਸ਼ੈਂਟ ਸਾਡੇ OPD 'ਚ ਆ ਰਹੇ ਨੇ, ਜਿਹੜਾ ਕਿ ਪਹਿਲਾਂ ਅਸੀਂ ਦੇਖਦੇ ਸੀ ਕਿ ਇਹ ਜਿਹੜੀ ਹਾਰਟ ਦੀ ਪ੍ਰੋਬਲਮ ਹੁੰਦੀ ਸੀਗੀ ਵੀ 50 ਜਾਂ 60 ਸਾਲ ਦੇ ਜਿਹੜੇ ਹੁੰਦੇ ਸੀਗੇ ਆਪਣੇ ਲੋਕ, ਉਹਨਾਂ ਨੂੰ ਜ਼ਿਆਦਾ ਪਾਈ ਜਾਂਦੀ ਸੀ। ਪਰ ਅੱਜ ਕੱਲ੍ਹ ਕੀ ਦੇਖਿਆ ਕਿ ਵੀ ਯੰਗ ਪੇਸ਼ੈਂਟ ਈਵਨ 25 ਤੋਂ 30 ਸਾਲ ਦੇ ਵੀ ਜਿਹੜੇ ਜਿਨ੍ਹਾਂ ਦੀ ਉਮਰ ਹੈਗੀ, ਉਹ ਵੀ ਸਾਡੇ ਕੋਲ ਆ ਰਹੇ OPD। ਦੇਖੋ, ਇਹਨਾਂ ਦਾ ਸਭ ਤੋਂ ਮੁੱਖ ਕਾਰਨ ਅੱਜ ਦੇ ਕੇਸ 'ਚ ਅਸੀਂ ਜੋ ਦੇਖ ਰਹੇ ਹਾਂ, ਹਾਈਪਰਟੈਂਸ਼ਨ, ਜਿਹੜਾ ਕਿ ਵੀ ਆਪਾਂ ਦੇਖਿਆ ਗਿਆ ਕਿ ਵੀ ਬਹੁਤ ਜ਼ਿਆਦਾ ਜਿਹੜੇ ਯੰਗ ਪੇਸ਼ੈਂਟ ਆ, ਉਹਨਾਂ ਦੇ ਆਪਾਂ ਅਨਡਾਇਗਨੋਜ਼ ਰਹਿੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ BP ਦੀ ਸਮੱਸਿਆ ਹੈਗੀ ਹੈ। ਜਦੋਂ ਸਾਡੇ ਕੋਲ ਆਉਂਦੇ ਹਾਂ, ਅਸੀਂ ਦੇਖਦੇ ਹਾਂ ਉਹਨਾਂ ਦਾ BP 150, 160, ਮਤਲਬ ਈਵਨ ਇਸ ਤੋਂ ਜ਼ਿਆਦਾ ਹੀ ਰਹਿੰਦਾ ਹੈਗਾ। ਤਾਂ ਬੇਸਿਕਲੀ ਇੱਕ ਜਿਹੜਾ ਮੁੱਖ ਕਾਰਨ ਮੈਂ ਮੰਨਦਾ ਹੈਗਾ ਇਹਨਾਂ ਦਾ, ਇੱਕ ਤਾਂ ਹੈਗਾ ਬਲੱਡ ਪ੍ਰੈਸ਼ਰ, ਜਿਹੜੇ ਯੰਗ ਪੇਸ਼ੈਂਟ ਦੇ ਵਿੱਚ ਅਸੀਂ ਦੇਖਿਆ ਹੈਗਾ। ਸਰਵੇ ਵੀ ਇਹੀ ਕਹਿੰਦਾ ਹੈਗਾ ਕਿ ਜਿਹੜੀ ਇੰਡੀਅਨ ਪਾਪੂਲੇਸ਼ਨ ਹੈ, ਐਜ਼ ਕੰਪੇਅਰ ਟੂ ਵੈਸਟਰਨਸ ਵੀ ਦੇਖਿਆ ਜਾਵੇ, hypertension is one of the most common cause now, ਜਿਹਦੇ ਕਾਰਨ ਹਾਰਟ ਦੀ ਪ੍ਰੋਬਲਮਸ ਹੋ ਰਹੀਆਂ। ਹੁਣ ਇਹ ਚੀਜ਼ਾਂ ਹੈਗੀਆਂ, ਆਪਾਂ ਟੈਸਟ ਨਹੀਂ ਕਰਾਉਂਦੇ, ਉਹਦੇ ਕਾਰਨ ਆਪਾਂ ਨੂੰ ਅਨਡਾਇਗਨੋਸ ਰਹਿ ਜਾਂਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਫਿਰ ਪ੍ਰੋਬਲਮਸ ਇਹੀ ਆਉਂਦੀ ਹੈ ਵੀ ਸਾਨੂੰ ਜਿਵੇਂ ਧੜਕਣ ਵਧਣੀ ਸਟਾਰਟ ਹੋ ਜਾਂਦੀ ਹੈ, ਫਿਰ ਸਾਡਾ ਹੈਡੇਕ ਸਟਾਰਟ ਹੁੰਦਾ, ਅੱਖਾਂ ਅੱਗੇ ਸਾਨੂੰ ਭਾਰੀਪਨ ਸਟਾਰਟ ਹੁੰਦਾ। ਹੌਲੀ ਹੌਲੀ ਜੇ ਇਹਨੂੰ ਵੀ ਇਸ ਪੁਆਇੰਟ 'ਤੇ ਵੀ ਜੇ ਆਪਾਂ ਚੈੱਕਅਪ ਨਾ ਕਰਾਇਆ ਜਾਵੇ, ਫਿਰ ਅੱਗੇ ਦਿੱਕਤ ਕੀ ਆ ਜਾਂਦੀ, ਫਿਰ ਸਾਹ ਚੜ੍ਹਨ ਲੱਗ ਜਾਂਦਾ। ਫਿਰ ਮੈਜੋਰਟੀ ਜਿਹੜੇ ਸਿੰਪਟਮਸ ਹੁੰਦੇ ਆ ਯੰਗਸ ਨੂੰ, ਇਹ ਕਿਹਦੇ ਕਾਰਨ ਨੇ ਵੀ ਸਾਡੀ ਧੜਕਣ ਵੱਧ ਰਹੀ ਹੈ, ਜਾਂ ਅਸੀਂ ਜੇ ਜ਼ਿਆਦਾ ਥੋੜ੍ਹਾ ਭੱਜ ਲਈਏ ਜਾਂ ਪੌੜੀਆਂ ਚੜ੍ਹ ਲਈਏ, ਥੋੜ੍ਹਾ ਭਾਰਾ ਕੰਮ ਕਰ ਲਈਏ, ਸਾਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਸਾਡੀ ਛਾਤੀ ਭਾਰੀਪਨ ਆਇਆ ਅਤੇ ਜਾਂ ਸਾਨੂੰ ਸਾਹ ਚੜ੍ਹਨ ਲੱਗ ਗਿਆ। ਮੋਸਟਲੀ ਕੀ ਹੁੰਦਾ ਕਿ ਵੀ ਆਪਾਂ ਲੋਕ ਇਗਨੋਰ ਕਰ ਦਿੰਦੇ ਹਾਂ, ਆਪਾਂ ਨੂੰ ਲੱਗਦਾ ਵੀ ਇਹ ਹੋ ਸਕਦਾ ਵੀ ਗੈਸਟ੍ਰਿਕ ਕਾਰਨ ਹੋਵੇ, ਵੀ ਐਸੀਡਿਟੀ ਵਗੈਰਾ ਹੋ ਸਕਦਾ ਜਾਂ ਮਸਕੂਲਰ ਪੇਨ ਕਾਰਨ ਨਾ ਹੋਵੇ। ਪਰ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੀ ਇਸ ਨੂੰ ਬਿਲਕੁਲ ਕੋਈ ਵੀ ਪ੍ਰੋਬਲਮ ਹੋਵੇ ਇਹੋ ਜਿਹੀ, ਜਿਹਨੂੰ ਵੀ ਲੱਗਿਆ ਚੈਸਟ ਹੈਵੀਨੈਸ ਹੈ ਜਾਂ ਸਾਹ ਦੀ ਹੈ, ਕਦੇ ਇਗਨੋਰ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਇੱਕ ਜਿਹੜਾ ਬੇਸਿਕ ਟੈਸਟ ਹੁੰਦਾ ਆਪਾਂ ਨੂੰ ECG, ਇਹ ਇੱਕ ਬੇਸਿਕ ਹਰੇਕ ਕਿਤੇ ਅਵੇਲੇਬਲ ਵੀ ਹੁੰਦੀ ਹੈ। ਆਪਾਂ ਲੋਕਲ ਇੱਕ ਜਾ ਕੇ ਆਪਾਂ ਨੂੰ ਸ਼ੱਕ ਦੂਰ ਕਰ ਲੈਣਾ ਚਾਹੀਦਾ, ਜਿਹੜਾ ਕਿ ਵੀ 90% ਇਹਦੀ ਸੈਂਸਿਟੀਵਿਟੀ ਤੇ ਹੈਗੀ ਹੈ ਤੇ ਆਪਾਂ ਨੂੰ ਉਹ ਸਾਰਾ ਕਲੀਅਰ ਕਰ ਦਿੰਦੀ ਕਿ ਵੀ ਇਹ ਤੁਹਾਨੂੰ ਕਾਰਡਿਕ ਹੈ ਜਾਂ ਕੋਈ ਬਾਕੀ ਕੋਈ ਗੈਸ ਦੀ ਪ੍ਰੋਬਲਮ ਹੈ। ਤਾਂ ਮੈਂ ਜੋ ਇਹੀ ਕਹਿਣਾ ਚਾਹੁੰਦਾ, ਇੱਕ ਤਾਂ ਹਾਈਪਰਟੈਂਸ਼ਨ ਆਪਣਾ ਆਉਂਦੀ, ਜਿਹਨੂੰ ਵੀ ਇਹ ਪ੍ਰੋਬਲਮ ਹੈ, ਆਪਣਾ ਰੈਗੂਲਰ BP monitor ਕਰਦੇ ਰਹਿਣ। ਦੂਜਾ ਜਿਹੜਾ ਮੇਨ ਕਾਰਨ ਮੰਨਿਆ ਜਾਂਦਾ, ਸਟ੍ਰੈਸ ਲੈਵਲ। ਆਪਣੇ ਦੇਖਿਆ ਗਿਆ ਕਿ ਵੀ ਅਸੀਂ ਆਪਣੀ ਰੂਟੀਨ ਲਾਈਫ 'ਚ ਇੰਨਾ ਜ਼ਿਆਦਾ ਬਿਜ਼ੀ ਹੋ ਚੁੱਕੇ ਹਾਂ ਕਿ ਵੀ ਸਾਨੂੰ ਆਪਣੇ ਮਤਲਬ ਅਸੀਂ ਐਕਸਰਸਾਈਜ਼ ਬਿਲਕੁਲ ਬੰਦ ਕਰਤੀ ਹੈਗੀ ਹੈ, ਟਾਈਮ ਹੀ ਨਹੀਂ ਹੁੰਦਾ। ਸਟ੍ਰੈਸ ਲੈਵਲ ਹਰੇਕ ਦਾ ਆਪਣੇ ਆਪਣੇ ਜੋਬ ਲੈਵਲ, ਜੋਬਸ ਕਰਦੇ, ਜੋ ਬਿਜ਼ਨਸ ਹੈ, ਜੋ ਵੀ ਆਪਾਂ ਰੈਗੂਲਰ ਆਪਣੇ ਕੰਮ ਕਾਰ ਇੰਨਾ ਜ਼ਿਆਦਾ ਬਿਜ਼ੀ ਹੋ ਚੁੱਕੇ ਹਾਂ ਵੀ ਉਹ ਸਟ੍ਰੈਸ is ਬਹੁਤ ਜ਼ਿਆਦਾ ਕਾਮਨ ਫੈਕਟਰ ਬਣ ਗਿਆ, ਜਿਹਦੇ ਕਾਰਨ ਆਪਣਾ ਕਿਆ ਕਹਿੰਦੇ ਇਹ ਹਾਰਟ ਦੀ ਪ੍ਰੋਬਲਮਾਂ ਵੱਧ ਰਹੀਆਂ। ਤੀਜਾ ਕਾਰਨ ਕੀ ਓਬੇਸਿਟੀ ਅਤੇ ਖਾਣ ਪੀਣ ਆਪਣਾ। ਆਪਾਂ ਦੇਖਿਆ ਅੱਜ ਕੱਲ੍ਹ ਜਿੰਨੇ ਵੀ ਮਤਲਬ ਆਪਣਾ ਚਾਹੇ ਕੋਈ ਵੀ ਹੈ, ਚਾਹੇ ਅਸੀਂ ਵੀ ਹੈਗੇ, ਮੈਂ ਖੁਦ ਵੀ ਕਹਿੰਦਾ ਆਪਣੇ ਆਪ ਨੂੰ ਅਤੇ ਬਾਕੀ ਵੀ ਕੀ ਹੈਗੀ, ਆਪਾਂ ਐਕਸਰਸਾਈਜ਼ ਨਾ ਕਰਨ ਕਾਰਨ ਇੱਕ ਤਾਂ ਆਪਣਾ ਮੋਟਾਪਾ, ਜਿਹੜਾ ਸੈਂਟਰਲ ਓਬੈਸਿਟੀ ਹੈ, ਇਹ ਬਹੁਤ ਡੇਂਜਰਸ ਹੈ। ਜਿਹੜੀ ਸੈਂਟਰਲ ਓਬੈਸਿਟੀ ਕਾਰਨ ਕੀ ਹੋਰ ਕੀ ਪ੍ਰੋਬਲਮ ਸਟਾਰਟ ਹੋ ਜਾਂਦੀ, ਪੇਸ਼ੈਂਟ ਨੂੰ ਡਾਇਬਟੀਜ਼ ਸਟਾਰਟ ਹੋ ਜਾਣਾ ਆਉਣਾ, BP ਦਾ ਤਾਂ ਚਲੋ ਜਿਹੜਾ ਆਉਣੀ ਹੈ ਪ੍ਰੋਬਲਮ, ਸਮੱਸਿਆ ਉਹ ਆਉਣੀ ਹੈਗੀ ਹੈ। ਨਾਲ ਆਪਣਾ ਜਿਹੜਾ ਖਾਣ ਪੀਣ ਹੈ, ਆਪਾਂ ਦੇਖਿਆ ਅੱਜ ਕੱਲ੍ਹ ਆਪਣਾ ਜ਼ਿਆਦਾ ਘਿਓ ਬਹੁਤ ਜ਼ਿਆਦਾ ਲੈ ਰਹੇ ਹੈਗੇ ਆ, ਵੈਸਟਰਨ ਫੂਡ ਜਿਹੜਾ ਫਾਸਟ ਫੂਡ ਹੈਗਾ ਉਹ ਜ਼ਿਆਦਾ ਕੰਜ਼ਿਊਮ ਕਰਦੇ ਹੈ ਅਤੇ ਆਪਣੀ ਡਾਇਟ ਹੋਰ ਦੇਖੋ ਜਿਹੜੇ ਸਮੋਕਿੰਗ ਹੋ ਗਈ ਫੈਕਟਰ, ਅਲਕੋਹਲ ਹੋ ਗਿਆ, ਇਹ ਸਾਰੇ ਹੀ ਜਿਹੜੇ ਫੈਕਟਰ ਜਿਹੜੇ ਅਸੀਂ ਦੇਖਿਆ ਕਿ ਵੀ ਯੰਗਸ ਦੇ ਵਿੱਚ ਜ਼ਿਆਦਾ ਹੈ, ਜਿਹਦੇ ਕਾਰਨ ਕਿ ਜਿਹੜੀ ਕਿ ਵੀ ਆਹ ਪ੍ਰੋਬਲਮ ਪਹਿਲਾਂ 60 50 60 ਸਾਲ ਤੱਕ ਪਾਈ ਜਾਂਦੀ ਸੀਗੀ, ਉਹ ਅੱਜ ਕੱਲ੍ਹ 30 ਤੋਂ 25, 30 ਵੀ ਮੈਂ ਜ਼ਿਆਦਾ ਹੀ ਕਹਿ ਰਿਹਾ, 25 ਤੋਂ ਲੈ ਕੇ 30 ਤੱਕ ਦੇ ਵਿੱਚ ਮੈਜੋਰਟੀ ਆਫ the patients ਜਿਹੜੇ ਯੰਗ ਪੇਸ਼ੈਂਟ ਆਉਂਦੇ ਆ, ਉਹ ਸਾਡੇ ਕੋਲ ਇੱਥੇ 25 ਤੋਂ 30 ਸਾਲ ਦੇ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਅਨਕੰਟਰੋਲ 150 160 ਤੱਕ ਚੱਲ ਰਿਹਾ ਹੁੰਦਾ। ਉਹਨਾਂ ਨੂੰ ਉਸ ਸਮੇਂ ਤੋਂ ਕਹਿੰਦੇ ਸਭ ਆਉਂਦੇ ਵੀ ਚਲੋ ਸਾਡੀ ਧੜਕਣ ਵਧੀਆ ਜੀ ਡਾਕਟਰ ਸਾਹਿਬ, ਐਵੇਂ ਸਾਨੂੰ ਸਿਰ ਦੁੱਖ ਰਿਹਾ, ਐਵੇਂ ਹੁੰਦਾ। ਬਟ ਅਲਟੀਮੇਟਲੀ ਕੀ ਹੈ, ਜੇ ਉਸਨੂੰ ਵੀ ਆਪਾਂ ਇਗਨੋਰ ਕਰ ਦਈਏ ਤਾਂ ਆਉਣ ਵਾਲੇ 5-7 ਸਾਲਾਂ ਦੇ ਵਿੱਚ ਡੈਫੀਨੇਟਲੀ ਮੈਂ ਕਹੂੰਗਾ ਵੀ ਇਹਨਾਂ ਨੂੰ ਕਾਰਡੀਅਕ ਦੀ ਪ੍ਰੋਬਲਮ ਆਉਣੀ ਸਟਾਰਟ ਹੋ ਜਾਣੀ। ਤੋ ਕਾਰਨ ਹੁਣ ਆਪਾਂ ਨੂੰ ਇਹ ਹੈ, ਇਹ ਤੋਂ ਬਚਿਆ ਕਿਵੇਂ ਜਾ ਸਕਦਾ ਅਤੇ ਕਰਨਾ ਕੀ ਚਾਹੀਦਾ। ਦੇਖੋ, ਸਭ ਤੋਂ main prevention is the better. Prevention 'ਚ ਆਪਾਂ ਕੀ ਕਰ ਸਕਦੇ ਹਾਂ? ਆਪਾਂ ਰੈਗੂਲਰ ਐਕਸਰਸਾਈਜ਼ ਸਟਾਰਟ ਕਰੀਏ, ਖਾਣ ਪੀਣ ਨੂੰ ਆਪਣਾ ਠੀਕ ਕਰੀਏ। ਹਾਂ, ਜੇ ਸਮੱਸਿਆ ਆਉਂਦੀ ਹੈ, ਆਪਣਾ ਨੋਰਮਲ ਹਰ 6 ਮਹੀਨੇ ਬਾਅਦ ਇੱਕ ਕੋਲੈਸਟਰੋਲ ਦਾ ਟੈਸਟ ਜ਼ਰੂਰ ਕਰਾਈਏ, ਇੱਕ ECG, ਇੱਕ TMT ਹੁੰਦੀ ਹੈ। ਬੇਸਿਕਲੀ ਇੱਕ ਬਹੁਤ ਵਧੀਆ ਟੈਸਟ ਹੈ। TMT ਨਾਲ ਆਪਾਂ ਨੂੰ ਸਾਰਾ ਕਲੀਅਰ ਹੋ ਜਾਂਦਾ ਆਪਣਾ ਹਾਰਟ ਕਿੰਨਾ ਹੈਲਦੀ ਹੈ, ਕਿੰਨਾ ਆਪਣਾ ਸਟ੍ਰੈਸ ਜਦੋਂ ਆਪਾਂ ਦਿੰਦੇ ਹਾਂ ਆਪਣੇ ਹਾਰਟ ਨੂੰ, ਕਿੰਨਾ ਆਪਣਾ ਬਲੱਡ ਪ੍ਰੈਸ਼ਰ ਜਾਂਦਾ, ਕਿੰਨੀ ਧੜਕਣ ਆਪਣੀ ਮੈਕਸੀਮਮ ਜਾਂਦੀ ਹੈ ਅਤੇ ਉਸ ਸਮੇਂ ਉਸਨੂੰ ਕਰਦੇ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈਗੀ। ਸੋ ਮੈਂ ਇਹ ਤਿੰਨ ਟੈਸਟ ਤਾਂ ਹਰੇਕ ਨੂੰ ਰਿਕਮੈਂਡ ਕਰਦਾ ਵੀ ਜਿਨ੍ਹਾਂ ਦੀ ਏਜ 30 ਜਾਂ 35 ਤੱਕ ਹੈਗੀ ਹੈ, ਵੀ ਇਹਨਾਂ ਨੂੰ ਇਹ ਹਰ 6 ਮਹੀਨੇ ਜਾਂ 6 ਮਹੀਨੇ ਨਹੀਂ ਤਾਂ ਇੱਕ ਸਾਲ ਬਾਅਦ ਕਰਾਉਣੇ ਜ਼ਰੂਰੀ ਬਣਦੇ ਆ।
ਠੀਕ ਹੈ ਸਰ, ਕਿਉਂਕਿ ਰੂਟੀਨ 'ਚ ਵੀ ਲੋਕਾਂ ਨੂੰ ਆਦਤ ਪੈ ਗਈ ਨਾ, ਮਤਲਬ ਯੰਗ ਬੱਚੇ ਖਾਸ ਕਰਕੇ, ਇੱਕ ਤਾਂ ਸੌਂਦੇ ਲੇਟ ਹੈ।
ਸੌਂਦੇ ਲੇਟ, ਬਹੁਤ ਉਹੀ ਗੱਲ।
ਠੀਕ ਹੈ ਨਾ ਜੀ?
ਬਿਲਕੁਲ।
ਤੇ ਉੱਠਦੇ ਵੀ ਲੇਟ ਹੈ।
ਬਿਲਕੁਲ ਜੀ, ਇਹ ਸਿਡੈਂਟਰੀ ਲਾਈਫ ਸਟਾਈਲ ਬੇਸਿਕਲੀ ਆਹੀ ਸਾਰਾ ਹੈਗਾ ਜਿਹਦੇ ਕਾਰਨ ਆਪਾਂ ਆਪਣੇ ਸਰੀਰ ਨੂੰ ਖਰਾਬ ਕਰਦੇ ਜਾ ਰਹੇ ਹਾਂ।
ਹਾਂ, ਕਿਉਂਕਿ ਬੇਸਿਕਲੀ ਕੀ ਹੈ, ਮੈਂ ਬਹੁਤ ਦੇਖਿਆ ਔਰ ECG normal ਹੁੰਦੀ ਉਹਨਾਂ ਦੀ।
ECG।
ਕਈ ਵਾਰ ECG normal ਹੁੰਦੀ, ਤਾਂ ਕਰਕੇ ਆਪਾਂ ਨੂੰ TMT ਕਰਾ ਲੈਣੀ ਚਾਹੀਦੀ ਹੈ।
TMT ਇਹ ਬਹੁਤ ਜ਼ਰੂਰੀ ਹੈ ਜੀ, ਇਹਨੇ ਕਰਨਾ ਹੀ ਹੈ ਕੰਮ, ਬਟ ਆਪਣਾ ਐਕਸਰਸਾਈਜ਼ 45 ਮਿੰਟ ਸਵੇਰੇ ਉੱਠੋ ਚਾਹੇ ਸ਼ਾਮ ਨੂੰ, ਜਦ ਵੀ ਤੁਹਾਨੂੰ ਟਾਈਮ ਮਿਲਦਾ, 45 ਮਿੰਟ ਡੇਲੀ ਦੀ ਐਕਸਰਸਾਈਜ਼ ਕਰਨੀ ਹੀ ਕਰਨੀ ਹੈ। ਉਹਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਰਹੂਗਾ, ਤੁਹਾਡੀ ਹਾਰਟ ਦੀ ਜਿਹੜੀ ਕੈਪੈਸਿਟੀ ਹੈ, ਵਰਕ ਲੋਡ ਕੈਪੈਸਿਟੀ ਹੈ, ਉਹ ਇਨਕਰੀਜ਼ ਹੋਊਗੀ, ਡਾਇਬੀਟੀਜ਼ ਦੇ ਚਾਂਸ ਘੱਟ ਜਾਂਦੇ ਆ, ਤੁਹਾਡੇ ਵੈਸੇ ਤੁਹਾਡੀ ਫਟੀਗ ਰਹਿਣਾ ਉਹ ਦੂਰ ਹੋ ਜਾਏਗੀ ਤੇ ਕੋਲੇਸਟ੍ਰੋਲ ਵਗੈਰਾ everything it will normalise. So ਇਹ ਤਾਂ ਇੱਕ ਬਹੁਤ ਬੜੀ ਮਤਲਬ
ਡਾਕਟਰ ਸਾਹਿਬ, ਕਈ ਵਾਰੀ ਜਿਵੇਂ ਪੇਸ਼ੈਂਟ ਦਾ ਉੱਪਰਲਾ ਬੀਪੀ ਤਾਂ 120 ਹੁੰਦਾ ਜਾਂ 130 ਹੁੰਦਾ, ਥੱਲੇ ਵਾਲਾ 100 ਹੁੰਦਾ।
100 ਹੁੰਦਾ।
ਬੇਸਿਕਲੀ ਪੇਸ਼ੈਂਟ ਸੋਚਦਾ ਵੀ ਮੇਰਾ ਉੱਪਰਲਾ ਬੀਪੀ ਨਾਰਮਲ ਹੈ ਵੀ ਮੈਨੂੰ ਦਵਾਈ ਦੀ ਨਹੀਂ ਜ਼ਰੂਰਤ ਹੈ।
ਹੂੰ ਹੂੰ ਨਹੀਂ, ਇਹ ਇਹ ਜ਼ਿਆਦਾ ਡਾਇਸਟੋਲਿਕ, ਦੇਖੋ ਜਿਹੜਾ ਸਿਸਟੋਲਿਕ ਹੈਗਾ, ਚਲੋ ਜਿਹੜਾ ਉੱਪਰਲਾ ਬੀਪੀ ਆਪਾਂ ਕਹਿੰਦੇ ਆ, ਉਹ ਇੱਕ ਡੈਫੀਨਿਟਲੀ ਜਿਹੜੇ ਯੰਗ ਪੇਸ਼ੈਂਟਸ ਹੈ ਉਹਨਾਂ ਵਿੱਚ ਪਹਿਲਾਂ ਸਿਸਟੋਲਿਕ ਵੱਧਦਾ, ਉਹਨਾਂ ਦੇ ਵਿੱਚ ਪਹਿਲਾਂ ਡਾਇਸਟੋਲਿਕ ਵੱਧਦਾ, ਜਿਹੜਾ ਨਿਚਲਾ ਬਲੱਡ ਪ੍ਰੈਸ਼ਰ ਹੁੰਦਾ।
ਮੇਰੇ ਖਿਆਲ ਤੋਂ ਜ਼ਿਆਦਾ ਰਿਸਕ ਹੁੰਦਾ ਹੈ ਨਾ ਸਰ?
ਹੌਲੀ ਹੌਲੀ ਕਰਕੇ ਇੱਕ ਉਮਰ ਆਉਂਦੀ 50-60 ਸਾਲ, ਜਿਹਦੇ ਵਿੱਚ ਇਕੱਲਾ ਸਿਸਟੋਲਿਕ ਵੱਧਦਾ ਤੇ ਜਿਹੜਾ ਡਾਇਸਟੋਲਿਕ ਹੁੰਦਾ ਇੱਕ ਸਟੇਬਲ ਹੋ ਜਾਂਦਾ। ਉਹਨੂੰ ਕਹਿੰਦੇ ਆ ਆਪਾਂ ਐਸੈਂਸ਼ੀਅਲ ਆਹ ਇਡੀਓਪੈਥਿਕ ਸਿਸਟੋਲਿਕ ਹਾਈਪਰਟੈਂਸ਼ਨ ਕਹਿੰਦੇ ਆ, ICH।
ਠੀਕ ਹੈ।
ਤਾਂ ਹੁਣ ਬੇਸਿਕਲੀ ਕੀ ਹੈ, ਜਿਹੜਾ ਡਾਇਸਟੋਲਿਕ ਉਹ ਜ਼ਿਆਦਾ ਖਤਰਨਾਕ ਹੈ। ਡਾਇਸਟੋਲਿਕ ਬਲੱਡ ਪ੍ਰੈਸ਼ਰ ਦੇ ਨਾਲ ਕੀ ਹੁੰਦਾ ਹੈ, ਜਿਹੜੀ ਰੈਜ਼ਿਸਟੈਂਸ ਹੈ, ਜਿਸ ਪਾਵਰ ਨਾਲ ਆਪਣਾ ਬਲੱਡ ਸਰਕੂਲੇਸ਼ਨ ਹਾਰਟ ਨੇ ਜਾਣਾ ਹੈ, ਉਹ ਰੈਜ਼ਿਸਟੈਂਸ ਵੱਧ ਜਾਂਦੀ ਹੈ। ਹੁਣ ਉਹ ਰੈਜ਼ਿਸਟੈਂਸ ਵਧਣ ਕਾਰਨ ਕੀ ਹੈ, ਹਾਰਟ ਨੂੰ ਹੋਰ ਜ਼ਿਆਦਾ ਜ਼ੋਰ ਲਾਉਣਾ ਪਊਗਾ। ਉਹ ਜੇ ਜ਼ੋਰ ਲਾਊਗਾ, ਡੈਫੀਨੇਟਲੀ ਪੇਸ਼ੈਂਟ ਨੂੰ ਸਾਹ ਦੀ ਦਿੱਕਤ ਆ ਸਕਦੀ ਹੈ, ਐਂਜਾਈਨਾ, ਜਿਵੇਂ ਆਕਸੀਜਨ ਦੀ ਲੋੜ ਵਧੂਗੀ, ਉਹ ਦੂਰ ਹੋ ਜਾਊ, ਮਤਲਬ ਉਹ ਜ਼ਿਆਦਾ ਡਿਮਾਂਡ ਵੱਧ ਜਾਣੀ ਹੈ। ਤੇ ਨਾਲੇ ਆਟੋਮੈਟਿਕਲੀ ਕਿ ਵੀ ਡਿਮਾਂਡ ਜੇ ਉਹਦੀ ਪ੍ਰੈਸ਼ਰ ਵਧੂਗਾ ਹਾਰਟ ਤੇ, ਜੇ ਉਹਨੂੰ ਕਹਿੰਦੇ ਆਕਸੀਜਨ ਡਿਮਾਂਡ ਵਧੂਗੀ, ਤੇ ਪੇਸ਼ੈਂਟ ਨੂੰ ਡੈਫੀਨੇਟਲੀ ਸਿੰਪਟਮਸ ਆਉਣਗੇ, ਉਹਦੀ ਵਰਕਲੋਡ ਜਿਹੜੀ ਕਾਰਡੀਅਕ ਦੀ ਕਪੈਸਿਟੀ ਉਹ ਘੱਟ ਜਾਏਗੀ।
ਠੀਕ। ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਐਕਸਰਸਾਈਜ਼ ਜ਼ਰੂਰੀ ਹੈ। ਕਿਹੜੀ ਐਕਸਰਸਾਈਜ਼ ਕਰਨੀ ਚਾਹੀਦੀ, ਇਹ ਵੀ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵੀ ਆਪਾਂ ਉਹ ਐਕਸਰਸਾਈਜ਼ ਸਾਡੀ ਜਾਨ ਲੈ ਲਵੇ ਫਿੱਟ ਹੁੰਦੇ ਹੁੰਦੇ, ਕਿਉਂਕਿ ਆਪਾਂ ਨੂੰ ਜਿਵੇਂ ਕਾਰਡੀਅਕ ਐਕਸਰਸਾਈਜ਼ ਹੈ, ਸਾਈਕਲਿੰਗ ਹੈ, ਰਨਿੰਗ ਹੈ, ਇਸ ਤਰ੍ਹਾਂ ਹੀ ਜਿਮ ਹੈ, ਉਹ ਇਹ ਸਾਰਾ ਕੁਝ ਅਸੀਂ ਤੁਹਾਨੂੰ ਦੱਸਦੇ ਰਵਾਂਗੇ ਤੇ ਤੁਹਾਡੇ ਲਈ ਪੂਰੀਆਂ ਸਾਡੀਆਂ ਦੁਆਵਾਂ ਨਾਲ ਰਹਿਣਗੀਆਂ। ਬੈਸਟ ਤੋਂ ਬੈਸਟ ਅਸੀਂ ਕਰਦੇ ਰਵਾਂਗੇ ਜਿੰਨਾ ਕੁ ਹੋ ਸਕਦਾ। ਹਰ ਸ਼ਨੀਵਾਰ ਸਿਹਤ ਦੇ ਪ੍ਰਤੀ ਜਿੰਨਾ ਕੁ ਅਸੀਂ ਜਾਗਰੂਕ ਕਰ ਸਕਦੇ ਤੁਹਾਨੂੰ ਕਰਾਂਗੇ। Thank you, ਸਤਿ ਸ਼੍ਰੀ ਅਕਾਲ।